ਸਲੋਵਰ ਦਾ ਕਿੰਨਾ ਕਿੰਨਾ ਸਰੂਪਾ ਜੀ ਤੋਂ ਪਹਿਲਾਂ ਆਪ ਸਭ ਦਾ ਧੰਨਵਾਦ ਜੈ ਮਾਤਾ ਦੀ ਸੋ ਅੱਜ ਪਟਿਆਲਾ ਸਹਿਰ ਵਾਸੀਆਂ ਨੂੰ ਬਹੁਤ ਮੁਬਾਰਕਬਾਦ ਹੈ ਪੂਰੀ ਸੰਗਤ ਲਈ ਮੁਬਾਰਕਬਾਦ ਹੈ ਕਿ ਬਹੁਤ ਲੰਬੇ ਸਮੇਂ ਤੋਂ ਜੋ ਕਾਲੀ ਮਾਤਾ ਮੰਦਰ ਦੀ ਪੈਵਲਨ ਦੀ ਡਿਮਾਂਡ ਸੀ ਸੰਗਤਾਂ ਲੱਖਾਂ ਦੀ ਗਿਣਤੀ ਦੀ ਸੰਗਠਾ ਹੁੰਦੀ ਆ ਸੀ ਜੋ ਜਿੱਥੇ ਬਹੁਤ ਪ੍ਰੋਬਲਮ ਆ ਰਹੀ ਸੀ ਸੋ ਅੱਜ ਲੋਕਾਂ ਦੀ ਵਿਸ਼ਵਾਸ ਵਾਲੀ ਪਾਰਟੀ ਮੁੱਖ ਮੰਤਰੀ ਸਰਤਾਪੁਰ ਸਿੰਘ ਮਾਨ ਜੀ ਦੀ ਸਰਕਾਰ ਦੀ ਪਾਰਟ ਸਰਕਾਰ ਵੱਲੋਂ ਅੱਜ ਇਸ ਮੰਦਰ ਚ ਪਾਈਪ ਲਾਈਨ ਦਾ ਜਿਹੜਾ ਉਦਘਾਟਨ ਕੀਤਾ ਗਿਆ ਮੇਰੇ ਨਾਲ ਸਾਡੇ ਵੱਡੇ ਭਰਾ ਡਾਕਟਰ ਬਲਵੇਤ ਜੀ ਜੋ ਮੰਤਰੀ ਪੰਜਾਬ ਸਾਡੇ ਕੁਲੀ ਸਾਹਿਬ ਐਮ ਐਲ ਏ ਸਾਹਿਬ ਸਾਡੇ ਚੇਅਰਮੈਨ ਸਾਹਿਬ ਸਾਡੇ ਡੀ ਸੀ ਸਾਹਿਬ ਸੋ ਸਾਰਿਆਂ ਨੇ ਲੱਕੇ ਸਾਡੇ ਚੇਅਰਮੈਨ ਕੰਮਲਵੰਸਰ ਜੀ ਸੋ ਸਾਰਿਆਂ ਨੇ ਅੱਜ ਜੋ ਇਸ ਪੈਪਲ ਦਾ ਉਦਘਾਟਨ ਕੀਤਾ ਤੇ ਮਹਾਮਾਈ ਤੋਂ ਅਸੀਰਵਾਦ ਲਿਆ ਤੇ ਸਰਬੰਧ ਪੱਲੇ ਦੀ ਅਰਦਾਸ ਕੀਤੀ ਸੋ ਕਿਉਂਕਿ ਜਿਵੇਂ ਤੇ ਜਬ ਬਹੁਤ ਪ੍ਰਾਇਮ ਨੇ ਜੋ ਮਹਾਰਾਣੀ ਕਲੱਬ ਤੋਂ ਕਾਲੀ ਮਾਤਾ ਮੰਦਿਰ ਤੱਕ ਜਾਂਦੀ ਹੈ ਬਰਾਦਰੀ ਬਾਗ ਦੇ ਰੁੱਖਾਂ ਦੀ ਜੜਾਂ ਕਾਲ ਪੂਰੀ ਤਰ੍ਹਾਂ ਬਲੈਕ ਹੋ ਗਈ ਸੀ ਇਹ ਸਾਰੀ ਮਤਲਬ ਸਰੋਵਰ ਕਾਲੀ ਮਾਤਾ ਮੰਦਿਰ ਤੇ ਰਜਿੰਦਰਾ ਲੋਕ ਦੇ ਪਾਣੀ ਵਿੱਚ ਨਹੀਂ ਪਹੁੰਚ ਰਿਹਾ ਸੀ ਜਿਸ ਕਰਕੇ ਨਵੀਂ ਪੈਪਲਣ ਪਾਉਣ ਦੀ ਲੋੜ ਪਈ ਸੋ ਮੈਂ ਜਿਆਦਾ ਨਾ ਕਹਿੰਦਾ ਹੋਇਆ ਅਸੀਂ ਜਰ ਇੱਕ ਪੈਪਲਰ ਨਹੀਂ ਖੋਲਦੇ ਅਸੀਂ ਲੋਕਾਂ ਦੇ ਵਿਸ਼ਵਾਸ ਅਤੇ ਭਰੋਸੇ ਦੀ ਨਵੀਂ ਰਾਤ ਤੇ ਚੱਲ ਰਿਹਾ ਕਿਉਂਕਿ ਸੰਗਤ ਦੇ ਨਾਲ ਲੋਕਾਂ ਦੇ ਭਰੋਸੇ ਦੇ ਨਾਲ ਜਿਹੜਾ ਅਸੀਂ ਪੰਜਾਬ ਦੇ ਲੋਕਾਂ ਦਾ ਵਾਦਾ ਕੀਤਾ ਕਿ ਅਸੀਂ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਸੋ ਇਹੋ ਜੇ ਧਾਰਮਿਕ ਸੰਸਥਾਵਾਂ ਦੀ ਜਿਹੜੀ ਲੰਬੇ ਸਮੇਂ ਤੋਂ ਡਿਮਾਂਡ ਸੀ ਉਹ ਅੱਜ ਪੂਰੀ ਕੀਤੀ ਗਈ ਸੋ ਮੇਰੇ ਨਾਲ ਡਾਕਟਰ ਬਲਬੀਰ ਜੀ ਨੇ ਉੱਲੀ ਸਾਹਬ ਨੇ ਮੈਂ ਉਹਨਾਂ ਨੂੰ ਕਾਂਗਾ ਡਾਕਟਰ ਬਲਬੀਰ ਜੀ ਕਿਉਂਕਿ ਸਹਿਰ ਦੇ ਮੰਤਰੀ ਨੇ ਉਹ ਵਿਸਥਾਰ ਨਾਲ ਆਪ ਸਭ ਨਾਲ ਜਿਹੜੀ ਗੱਲਬਾਤ ਕਰ ਰਹੇ ਮંત્રી ਮਤੇ ਸਾਬ ਕਿਲੇ ਇਹ तकरीबन 1 ਕਿਲੋਮੀਟਰ ਦਾ ਜਿਹੜਾ ਪਲਾਨ ਪੈ ਰਹੀ ਹੈ ਤੇ 85 ਲੱਖ ਰੁਪਏ ਜਿਹੜਾ ਇਸ ਤੇ ਖਰਚਾ ਹੋਣਾ ਤੇ ਬਹੁਤ ਜਲਦੀ ਇਹ 2 ਮਹੀਨੇ ਦੇ ਵਿੱਚ ਟਵੀਟ ਕਰਕੇ ਇਹਨੂੰ ਤਿਆਰ ਕਰਾ। ਸੋ ਚਲੋ ਮੈਂਟਨ ਸਿੰਘ ਜੀ ਇਹਦੇ ਬਾਰੇ ਲਗਾਇਆ ਪੈਸਾ ਅੰਮ੍ਰਿੰਦਰ ਸਿੰਘ ਦਾ ਵੀ ਪ੍ਰੋਜੈਕਟ ਸੀਗਾ ਕਿ ਉਸ ਨੂੰ ਚੇਂਜ ਕੀਤਾ ਗਿਆ ਜਾਂ ਉਸ ਦੇ ਵਿੱਚ ਹੀ ਸਾਡਾ ਸਾਰਾ ਪ੍ਰੋਜੈਕਟ ਆਪਣਾ ਦੀ ਅਸਾਧਾਪ ਗੁਰ ਸਿੰਘ ਮਾਨ ਦੀ ਸਰਕਾਰ ਹੈ। ਉਹ ਸਿਰਫ ਪ੍ਰੋਜੈਕਟ ਦਾ ਐਲਾਨ ਕਰਦੇ ਸੀ ਲਾਰੇ ਲਾਉਂਦੇ ਸੀ ਪਹਿਲੀ ਸਰਕਾਰ ਜਿਹੜੀਆਂ ਵਾਦੇ ਨਹੀਂ ਕਰਦੀ ਸੀ ਗਰੰਟੀਆਂ ਦਿੰਦੀਆਂ ਤੇ ਜਿਹੜੀ ਕੰਮ ਸ਼ੁਰੂਆਤ ਕਰਦੇ ਆ ਉਹਨੂੰ ਜਲਦੀ ਕੰਪਲੀਟ ਕਰਕੇ ਉਹ ਦੁਆਰਾ ਫੇਰਾਵਾਂਗੇ ਮਹਾਮੈ ਦੀ ਕਿਰਪਾ ਨਾਲ ਮਹਾਮੈ ਤੋਂ ਅਸੀਰਵਾ ਲੈਣਾ ਵਾਂਗੇ ਤੁਹਾਡਾ ਸਾਰਾ ਨਾ ਵੀ ਤਲਵਾਰ ਜੇ ਤੁਸੀਂ ਅੱਜ ਸਾਰੇ ਸਾਡੇ ਵੀਡੀਓ ਵਾਲੇ ਵੀਰ ਸਾਰੇ ਪਹੁੰਚੇ ਸਰ ਗੱਲ ਫਿਰ ਉਹੀ ਕਰੀਏ ਮੇਨਟੇਨੈਂਸ ਇਹਦੀ ਮੇਨਟੇਨ ਕਿਵੇਂ ਕਰੂੰਗੀ ਮੇਨਟੇਨ ਦੇਖੋ ਜੀ ਸਰਕਾਰ ਨੇ ਜਿਹੜੀ ਹੈ ਸੇਵਾਦਾਰਾਂ ਦੀ ਸਰਕਾਰ ਮੈਂ ਬਿਲ ਲੱਗਿਆ ਕਿ ਅਸੀਂ ਮਹਾਮੈ ਦੇ ਭਗਤ ਹੈ ਸਾਰੇ ਸੇਵਾਦਾਰ ਬਣ ਕੇ ਸਾਡੇ ਚੇਅਰਮੈਨ ਸਹਿਬਾਨ ਕਮਲਵੰਸਰ ਜੀ ਉਹ ਨਾਲ ਹੋ ਕੇ ਇਹਦੀ ਮੇਨਟੇਨੈਂਸ ਕੰਟੀਨਿਊ ਸੇਵਾ ਕਰਦੇ ਰਹਿਣਗੇ ਇਹ ਤਾਂ ਸਿਰਫ ਇੱਕ ਅਸਪੈਕਟ ਹੈ ਸਰੋਵਰ ਸਾਹਿਬ ਦਾ ਜਿਹੜਾ ਪਾਣੀ ਜਲ ਜਿਹੜਾ ਹੈ ਪਹੁੰਚਾਣਾ ਉਹ ਇੱਕ ਅਸਪੈਕਟ ਹੈ ਸ਼ੁਰੂਆਤ ਹੈ ਇਸ ਤੋਂ ਬਾਅਦ ਮੰਦਰ ਦੇ ਵਾਸਤੇ ਇਸ ਪੂਰੇ ਪ੍ਰੈਮਿਸਿਸ ਵਾਸਤੇ ਵਸਿਨਿਟੀ ਵਾਸਤੇ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਦਰਬਾਰ ਸਾਹਿਬ ਦੇ ਵਿੱਚ ਹੈਰੀਟੇਜ ਸਟਰੀਟ ਬਣੀ ਹੈ ਉਸ ਔਰ ਲਾਈਨ ਤੋਂ ਵੀ ਕਿਤੇ ਬਿਹਤਰ ਜਿੱਥੇ ਸਾਡੀ ਕਲਪਨਾ ਖਤਮ ਹੁੰਦੀ ਹੈ ਉਸ ਤੋਂ ਪਾਰ ਜਾ ਕੇ ਜਿਹੜਾ ਹੈ ਸਰਕਾਰ ਅਰਵਿੰਦ ਕੇਜਰੀਵਾਲ ਜੀ ਭਗਵੰਤ ਮਾਨ ਜੀ ਜਿਹੜਾ ਹੈ ਉਹ ਉਹਨਾਂ ਦੀ ਰਹਿਨੁਮਾਈ ਤੇ ਅਗਵਾਈ ਹੇਠ ਇੱਕ ਬਹੁਤ ਅੱਛਾ ਪ੍ਰੋਜੈਕਟ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਪਟਿਆਲੇ ਵਿੱਚ ਲੈ ਕੇ ਆ ਰਹੀ ਹੈ ਔਰ ਖਾਸ ਕਰਕੇ ਮੰਦਰ ਦੇ ਵਿੱਚ ਪ੍ਰੈਮਿਸਿਸ ਜਿਹੜੇ ਨੇ ਉਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਹੈ ਉਹਨੂੰ ਡਿਵੈਲਪ ਕੀਤਾ ਜਾਏਗਾ ਜੈ ਮਾਤਾ ਦੀ ਬੋਲ 사ਚੇ ਦਰਬਾਰ ਕੀ ਜੈ ਅਸੀਂ ਮਾਤਾ ਰਾਣੀ ਦਾ ਅਸ਼ੀਰਵਾਦ ਲੈ ਕੇ ਅੱਜ ਜੋ ਇਹ ਮੰਦਿਰ ਹੈ ਇਹਦੀ ਜਿਹੜੀ ਆਸਤਾ ਹੈਗੀ ਆ ਉਹ ਪਟਿਆਲੇ ਦੇ ਲੋਕਾਂ ਤੋਂ ਸoare ਪੂਰੇ ਪੰਜਾਬ ਦੇ ਦੇਸ਼ ਤੇ ਔਰ ਇਵਨ ਵਿਦੇਸ਼ ਤੇ ਵਿੱਚ ਬਹੁਤ ਸਾਰੇ ਜਿਹੜੇ ਭਾਰਤੀ ਵਸਦੇ ਆ ਉਹਨਾਂ ਦੇ ਵਿੱਚ ਇਸ ਮੰਦਿਰ ਦੀ ਮੰਦਿਰ ਨਾਲ ਉਹਨਾਂ ਦੀ ਆਸਤਾ ਹੈਗੀ ਆ ਇੱਥੇ ਆਂਦੇ ਆ ਉਹ ਔਰ ਉਹਨਾਂ ਦੇ ਮਤਲਬ ਕੁਝ ਉਹਨਾਂ ਦੀ ਜਿਹੜੀ ਇੱਕ ਲੋਕ ਮਹਿਸੂਸ ਕਰਦੇ ਸੀਗੇ ਕਿ ਜਿਸ ਤਰ੍ਹਾਂ ਸਰੋਵਰ ਸਾਹਿਬ ਹੈ ਇਹਦੀ ਇੱਕ ਸਿਗਨੀਫੀਕੈਂਸੀ ਕਿਉਂਕਿ ਜਿਹੜਾ ਜਲ ਹੈ ਇਹੀ ਜੀਵਨ ਹੈ ਤੇ ਇਹੀ ਕਲ ਹੈ ਤੇ ਉਹ ਬੜੇ ਚਿਰਾਂ ਤੋਂ ਜਿਹੜਾ ਸੀਗਾ ਇਹ ਮੰਦਿਰ ਜਿਹੜਾ ਸਰੋਵਰ ਸਾਹਿਬ ਹੈ ਇਸ ਪਾਣੀ ਨਹੀਂ ਸੀਗਾ ਪਹਿਲੀ ਗੱਲ ਤਾਂ ਇਹ ਮੰਗ ਸੀ ਦੂਜਾ ਇਸ ਦਾ ਜਿਹੜਾ ਝੁਗਿਰਦਾ ਹੈਗਾ ਉਹਦਾ ਸੁੰਦਰੀਕਰਨ ਦਾ ਔਰ ਜਿਹੜਾ ਤੁਹਾਡੇ ਨਾਲ ਲੱਗਦਾ ਰਜਿੰਦਰਾ ਟੈਂਕ ਹੈ ਉਹਦੇ ਵਿੱਚ ਵੀ ਜਲ ਹੋਏਗਾ ਔਰ ਉੱਥੇ ਲੋਕਾਂ ਵਾਸਤੇ ਜਿਹੜੇ ਸ਼ਰਧਾਲੂ ਆਣਗੇ ਉਹ ਉੱਥੇ ਬੈਠ ਕੇ ਕੁਝ ਪਲ ਆਪਣੇ ਪਰਿਵਾਰਾਂ ਨਾਲ ਬਤਾ ਸਕਣਗੇ ਹੈਰੀਟੇਜ ਸਟਰੀਟ ਇੱਥੇ ਵੀ ਬਣੇਗੀ ਔਰ ਆਸ-ਪਾਸੇ ਬਾਰਾਦਰੀ ਦੇ ਵਿੱਚ ਔਰ ਜਿਹੜਾ ਮੰਦਿਰ ਹੈ ਇਹਦੇ ਵਿੱਚ ਵੀ ਜਿਹੜੀਆਂ ਹੈਗੀਆਂ ਸ਼ਰਧਾਲੂਆਂ ਵਾਸਤੇ ਬਹੁਤ ਸਾਰੀਆਂ ਨਵੀਆਂ ਸਹੂਲਤਾਂ ਦਿੱਤੀਆਂ ਜਾਣ ਗਿਆ ਜਿਹਦੇ ਨਾਲ ਆ ਕੇ ਇੱਕ ਸੁਖ ਦਾ ਆਨੰਦ ਉਹਨਾਂ ਨੂੰ ਹੋਏਗਾ ਤੁਸੀਂ ਦੇਖਿਆ ਹੋਣਾ ਕਿ ਜਦੋਂ ਰਾਤ ਤੇ ਆਉਂਦੇ ਆ ਤੇ ਆਪਣੇ ਸ਼ੇਰਾਂ ਵਾਲਾ ਗੇਟ ਤੱਕ ਲਾਈਨਾਂ ਲੱਗੀਆਂ ਹੁੰਦੀਆਂ ਤੇ ਜਿਹੜੇ ਲੋਕ ਗਰਮੀ ਦੇ ਵਿੱਚ ਖੜੇ ਹੁੰਦੇ ਆ ਲੋਕਾਂ ਦੀ ਆਸਤਾ ਜਿਹੜੀ ਹੈਗੀ ਆ ਤੇ ਉਹਨਾਂ ਸਾਰਿਆਂ ਵਾਸਤੇ ਸੋਚ ਕੇ ਸਾਰਾ ਪਲੈਨਿੰਗ ਕਰਕੇ ਵੱਡੇ ਵੱਡੇ ਆਰਕੀਟੈਕਟ ਔਰ ਸਾਡੇ ਮਾਰਯੋਗ ਮੁੱਖ ਮੰਤਰੀ ਸਾਹਿਬ ਜੋ ਕਹਿੰਦੇ ਆ ਔਰ ਸਾਡੇ ਨੈਸ਼ਨਲ ਕਵੀਨ ਅਰਵਿੰਦ ਕੇਜਰੀਵਾਲ ਜੀ ਜੋ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਸਾਨੂੰ ਕੰਮ ਕਰਨੇ ਵੀ ਆਉਂਦੇ ਆ ਉਹਨਾਂ ਦੀ ਜਿਸ ਤਰ੍ਹਾਂ ਮੇਰੇ ਭਾਈ ਸਾਹਿਬ ਪੁੱਛ ਰਹੇ ਸੀਗੇ ਕਿ ਬਾਅਦ ਵਿੱਚ ਇਹਦੀ ਮੈਂਟੇਨੈਂਸ ਸਾਨੂੰ ਉਹ ਵੀ ਕਰਨੀ ਆਉਂਦੀ ਆ ਜੇ ਅਸੀਂ ਕੰਮ ਬਣਾ ਕੇ ਛੱਡਦੇ ਨਹੀਂ ਆ ਜੇ ਅਸੀਂ ਕੋਈ ਹਸਪਤਾਲ ਬਣਾਨੇ ਆ ਸਕੂਲ ਬਣਾਨੇ ਆ ਇਹ ਤਾਂ ਇੱਕ ਧਾਰਮਿਕ ਆਸਥਾ ਦਾ ਸਭ ਤੋਂ ਉੱਪਰਲਾ ਮੁੱਦਾ ਹੈਗਾ ਇਹਦੇ ਚ ਮੰਦਿਰ ਦਾ ਜਿਹੜਾ ਇੱਕ ਬਵਿਆ ਮੰਦਿਰ ਬਣੇਗਾ ਉਹਦਾ ਚੁਗਿਰਦੇ ਦਾ ਸੁੰਦਰੀਕਰਨ ਹੋਏਗਾ ਔਰ ਜਿਹੜੇ ਤੁਸੀਂ ਪਹਿਲੇ ਬੰਦਿਆਂ ਦੀ ਗੱਲ ਕਰਦੇ ਸੀ ਚਾਹੇ ਉਹ ਪਹਿਲੀ ਚੈਰੀਟੇਟੀ ਸਟਰੀਟ ਸੀ ਜਾਂ ਉਹ ਪੜੀ ਨਦੀ ਦਾ ਸੁੰਦਰੀਕਰਨ ਸੀ ਜਾਓ ਸ਼ਹਿਰ ਦੇ ਵਿੱਚ ਸੀਗਾ ਤੁਸੀਂ ਉਹਨਾਂ ਦੀ ਕਾਰਗੁਜ਼ਾਰੀ ਦੇਖੀ ਆ ਤੇ ਹੁਣ ਸਾਡੀ ਦੇਖੋਗੇ ਤੇ ਤੁਸੀਂ ਹੀ ਕੰਪੈਰੀਸ਼ਨ ਕਰੋਗੇ ਕਿ ਜਿਹੜੀ ਇਹ ਸਰਕਾਰ ਹੈ ਇਹ ਅਲੱਗ ਹੈ ਇੱਕ ਨਵੀਂ ਸੋਚ ਵਾਲੀ ਨਵੀਂ ਡ੍ਰਿੜ ਨਿਸ਼ਚੈ ਵਾਲੀ ਔਰ ਇੱਕ ਧਾਰਮਿਕ ਭਾਵਨਾ ਦੇ ਨਾਲ ਸ਼ਰਦਾ ਦੇ ਨਾਲ ਔਰ ਲੋਕਾਂ ਪ੍ਰਤੀ ਅਸ਼ਰਦ ਹਰਦ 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 ਪ੍ਰਤੀ ਖਾਸ ਤੌਰ ਤੇ ਆਪਣੀ ਜਿਹੜੀ ਹੈਗੀ ਆ ਉਹ ਇਹ ਜ਼ਿੰਮੇਵਾਰੀ ਨਿਭਾਉਣ ਵਾਸਤੇ ਤੇ ਤੁਸੀਂ ਦੇਖੋਗੇ ਫਰਕ ਦੇਖੋਗੇ ਤੁਸੀਂ ਪਹਿਲਿਆਂ ਦਾ ਤੇ ਹੁਣ ਵਾਲਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡੇ ਇਸ ਕਾਲਾ